ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਵੀਰੇ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਇੱਕ ਝੋਟੀ ਤਾਜੀ ਸੂਈ ਵੀ ਤੇ ਇੱਕ ਤੋਕੜ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਕਾਲੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਹਾਂ, ਠੀਕ ਠਾਕ ਵਧੀਆ ਜੀ।
ਪਿੰਡ ਕਿਹੜਾ ਆ ਗਿਆ ਜੀ ਆਪਣਾ?
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਓਕੇ, ਤੇ ਨੇੜੇ ਤੇੜੇ ਦੇ ਪਿੰਡ ਆਪਣੇ ਭਦੌੜ ਰਹਿ ਗਿਆ।
ਨੇੜ ਭਦੌੜਾ, ਪਟਿਆਲਾ, ਸਿੰਘ ਵਾਲਾ, ਬਿਲਾਸਪੁਰ।
ਓਕੇ, ਤੇ ਨੰਬਰ ਬੋਲ ਬਾਈ, ਨੰਬਰ ਬੋਲੋ ਜੀ,
ਹਾਂਜੀ, ਨੰਬਰ 98153 ਜੀ 58372।
ਦੁਬਾਰਾ ਫੇਰ ਬੋਲ ਦਿਓ।
98153 58372।
ਜਿਹੜੀ ਵੀਰੇ ਆਪਾਂ ਤੇਰੀ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਆ ਜੀ, ਕੱਲ ਸੂਈ ਆ।
ਓਕੇ, ਤੇ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਇਹਦਾ?
ਪਹਿਲੇ ਸੂਏ ਦਾ ਇਹਦਾ 13 14 13 14 ਲੀਟਰ ਦੁੱਧ, ਐਤਕੀ 15 ਦੇ ਸਕਦੀ ਹੈ।
ਐਤਕੀ ਕਿੰਨਾ ਦੇ ਦੂ ਹਾਈਐਸਟ ਦੁੱਧ? ਮਗਰ ਕੀ ਆ ਗਿਆ ਇਹਦੇ?
ਮਗਰ ਕੱਟਾ ਜੀ।
ਕਿੰਨਾ ਬੋਲਾ ਰੈਡੀ ਆ ਵੀਰੇ?
ਹੁਣ ਜੀ ਇਹਦੇ ਕੱਲ ਸੂਈ ਹੈਗੀ, 9 ਜਾਂ 10 ਲੀਟਰ ਹੋਊਗਾ।
ਓਕੇ, ਤੇ ਡਿਮਾਂਡ ਇਹਦੀ ਫੋਨ ਤੇ ਹੋਊਗੀ ਕਿ ਜਾਇਜ਼ ਹੋਊ ਜਮਾ?
ਹਾਂਜੀ ਹਾਂ ਜੀ, ਫੋਨ ਤੇ ਜਾਇਜ਼ ਹੋਊਗਾ ਜਮਾ ਰੇਟ।
ਆਹ ਦੇਖੋ ਵੀਰੋ, ਦੂਜਾ ਸੂਆ, ਪੂਰਾ ਕੱਦ ਕਾਠ ਆ।
ਤੋੜ ਦਿੰਦੇ ਬਾਹਰ
ਖੋਲ ਲਾ ਵੀਰੇ, ਖੋਲ ਲਾ ਕਾਲੇ, ਹਾਂ ਤੋਰ ਕੇ ਦਿਖਾਵਾਂਗੇ। ਤੇ ਇੱਕ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਤੋਕੜ ਦਿਖਾਉਣੀ ਆ ਜਿਹੜੀ ਤੁਸੀਂ ਮੰਗ ਕਰਦੇ ਹੁੰਦੇ ਆ। ਪਹਿਲਾਂ ਤੁਸੀਂ ਤਾਜੀ ਸੂਈ ਵੀ ਚੈੱਕ ਕਰ ਲਓ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ। ਤੇ ਵੀਡੀਓ ਬਣਾ, ਠੀਕ ਆ, ਵੀਡੀਓ ਬਣਾਉਣ ਦਾ ਟਾਈਮ ਹੈਗਾ ਆਪਣਾ 10 ਵਜੇ ਦਾ।
10.5 ਟਾਈਮ ਨਹੀਂ ਆਲੇ ਬਾਈ, 10 11 11 ਟਾਈਮ
ਆਥਣ ਨੂੰ ਇਹਨੇ ਪੂਰੀ ਤਿਆਰ ਹੋ ਜਾਣਾ ਹੈਗਾ। ਤਿਆਰ ਹੋ ਕੇ ਪੂਰੀ ਫਿਰ ਬਲ ਢਿੱਲਾਂ ਕੱਢ ਕੇ ਆਥਣ ਨੂੰ ਪੂਰਾ ਲੇਵਾ ਭਰ ਲੈਣਾ। ਤੇ ਸੋਹਣੀ ਸੁਨੱਖੀ ਵੀ ਵੀਰੋ ਪੂਰੀ ਹੈਗੀ, ਕੋਈ ਘਾਟ ਨਹੀਂ ਹੈਗੀ। ਤੇ ਤਾਂ ਤੋਂ ਵੀ ਚੌੜੀ ਚੂੜੀ ਪੂਰੀ ਆ। ਆਹ ਕਰੋ ਚੈੱਕ। ਦੇਖੋ ਜੀ, ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿੰਦਾ। ਵੀਡੀਓ ਬਣਾਉਣ ਦਾ ਟਾਈਮ 10 10:30 ਵਜੇ ਦਾ ਹੀ ਆ। ਤੇ ਆਹ ਕਰੋ ਚੈੱਕ। ਡਿਮਾਂਡ ਬਾਈ ਇਹਦੀ ਫੋਨ ਤੇ ਕਰੂਗਾ। ਤੇ ਬੌਲੇ 'ਚ ਹੈਗੀ, ਦੁੱਧ ਜਿੰਨਾ ਬਾਈ ਨੇ ਕਿਹਾ ਓਨਾ ਕੱਢ ਦੂਗੀ। ਕਰੋ ਜੀ ਚੈੱਕ। ਹੁਣ ਆ ਜਾਓ 2 ਨੰਬਰ ਤੇ ਵੀਰੇ ਕਾਲੇ। ਇਹਦੀ ਕੀ ਡਿਟੇਲ ਆ ਤੋਕੜ ਦੀ ਬਾਈ?
ਹੈ। ਤੋਕੜ ਦੇ ਵਿੱਚ ਦੁੱਧ ਹੈਗਾ 6 ਲੀਟਰ।
ਦੁੱਧ 6 ਲੀਟਰ,
ਹਾਂ ਜੀ, ਦੁੱਧ 6 ਲੀਟਰ ਦਾ, ਕੱਟੀ ਮਗਰ, 4.5 ਮਹੀਨੇ ਸੂਈ ਵੀ ਆ।
4.5 ਮਹੀਨੇ ਸੀ। ਬਣੀ ਬੁਣੀ ਤਾਂ ਨਹੀਂ ਵੀਰੇ ਕਾਲੇ?
ਹਾਂ, ਬਣੀ ਵੀ 1.5 ਮਹੀਨੇ ਤੇ ਦੇਵਾਂਗੇ ਫੰਡਰ ਕਰਕੇ, ਜਾ ਕੇ ਚੈੱਕ ਪਾਸ ਨਹੀਂ ਹੋਈ।
ਤੇ ਡਿਮਾਂਡ ਇਹਦੀ ਵੀ ਫੋਨ ਤੇ ਜਮਾਂ ਜਾਇਜ਼ ਹੋਊਗੀ।
ਹਾਂ, ਫੋਨ ਤੇ ਜੀ ਜਮਾ ਜਾਇਜ਼ ਹੋਊ।
ਦੁੱਧ ਕਿੰਨਾ ਹੈ ਥੱਲੇ?
ਦੁੱਧ ਨੇ 6 ਲੀਟਰ ਆ ਜੀ,
6 ਲੀਟਰ। ਮਿਲਦੀ ਕਿਵੇਂ ਆ?
ਮਿਲਦੀ ਕੱਟੀ ਤੇ।
ਓਕੇ, ਕੱਟੀ ਤੇ।
ਹਾਂਜੀ ਹਾਂ,
ਆ ਦੇਖੋ ਵੀਰੋ, ਥਣ ਥੁਣ ਪੂਰਾ, ਧਾਰ ਧੂਰ ਪੂਰੀ ਬੋਲੀ ਹੈ ਕਾਲੇ।
ਪੂਰੀ ਧਾਰ ਵਧੀਆ ਜੀ।
ਠੀਕ ਹੈ ਜੀ,
ਗੱਭਣ 1.5 ਮਹੀਨੇ ਦੇ, ਪਰ ਦੇਵਾਂਗੇ ਫੰਡਰ ਕਰਕੇ ਜਿਹੜਾ ਕਿ ਚੈੱਕ ਨਹੀਂ ਚੈੱਕ ਪਾਸ।
ਓਕੇ, ਵਧੀਆ ਗੱਲ ਕਰੀ ਆ ਤੁਸੀਂ। ਤੇ ਜੇ ਆਪਾਂ ਐਵੇਂ ਕਹਿ ਦਈਏ ਵੀ ਇਹ 2 ਮਹੀਨੇ ਦੀ ਗੱਭਣ ਆ, ਜਾ ਕੇ ਖਾਲੀ ਨਿਕਲ ਜੇ, ਫਿਰ ਉਹ ਗੱਲ ਨਹੀਂ ਲੋਟ ਆਉਂਦੀ।
ਹਾਂਜੀ ਹਾਂ, ਨਾ ਨਾ ਨਾ, ਝੂਠ ਮਾਰ ਕੇ ਨਹੀਂ ਵੇਚਣੀ ਵੀਰੇ। ਨਾ, ਹਾਂ, ਮਗਰ ਕੱਟੀ ਹੈਗੀ।
ਤੇ ਮਗਰ ਕੱਟੀ ਆ ਗਈ ਹੈ ਨਾ, ਬਹੁਤ ਵਧੀਆ। ਤੇ ਕੱਟੀ ਵੀ ਪੂਰੀ ਤਿਆਰ ਹੋ ਗਈ ਗਾ। ਕੱਟੀ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਦੇਖੋ ਜੀ, ਥਣ ਥੁਣ ਚਾਰੇ ਆ ਇਹਦੇ ਵੀ। ਖੋਲੋ ਵੀਰੇ ਇਹਨੂੰ ਤਾਂ ਕੱਲ ਤੋੜ ਕੇ ਦਿਖਾ ਦਈਏ। ਤੇ ਸੂਆ ਪਹਿਲਾਂ ਹੀ ਸੂਈ ਵੀ ਆ?
ਇਹ ਪਹਿਲਾ ਸੂਆ ਜੀ, ਹੁਣ ਦੂਜੇ ਸੂਏ ਮੂਹਰੇ ਸੂਗੀ।
ਠੀਕ ਹੈ ਜੀ, ਓਕੇ। ਆਹ ਕਰੋ ਜੀ ਸਿੰਗ ਸੁੰਗ ਚੈੱਕ। ਤੇ 6 ਲੀਟਰ ਦੁੱਧ ਰੈਡੀ ਹੈਗਾ ਜਮਾ, ਕੋਈ ਕਹਿਣ ਦੀ ਗੱਲ ਨਹੀਂ। ਆਹ ਦੇਖੋ ਜੀ, ਪੂਰੀ ਚੰਗੀ ਝੋਟੀ ਹੈ, ਸਾਫ ਸੁਥਰੀ ਝੋਟੀ ਹੈ, ਨਵਾਂ ਹਾਣ ਹੈਗਾ। ਮੋੜ ਲਿਓ ਵੀਰੇ। ਆਹ ਦੇਖੋ ਜੀ, ਬੱਚੇ ਦਾ ਕਰਦੀ ਆ।
ਕਰਦੀ ਆ ਬੱਚੇ ਦਾ ਬਾਹਲਾ ਕਰਦੀ ਆ ਕੱਟੀ।
ਹਾਂਜੀ, ਤੋਕੜ ਗੱਭਣ ਦੀ ਤੁਸੀਂ ਬਹੁਤ ਜ਼ਿਆਦਾ ਮੰਗ ਕਰਦੇ ਹੁੰਦੇ ਹੋ ਤੇ ਇਹ ਕੱਲੀ ਤੋਕੜ ਹੈਗੀ, ਤੋਕੜ ਗੱਭਣ ਕਨਫਰਮ ਨਹੀਂ, ਬਣੀ ਵੀ ਜ਼ਰੂਰ ਹੈਗੀ। ਤੇ ਦੁੱਧ ਵੀਰੇ ਕਾਲੇ 6 ਕਿਲੋ ਹਨਾ?
ਦੁੱਧ 6 ਆ ਜੀ, ਦੁੱਧ 7 ਤੋਂ 6 ਦਾ ਆਪਾਂ 6 ਦੱਸਾਂਗੇ।
ਓਕੇ, ਮਗਰ ਆ ਗਈ ਕੱਟੀ ਇਹਦੇ।
ਮਗਰ ਕੱਟੀ ਹੈ ਜੀ।
ਤੇ ਪਹਿਲੇ ਨੰਬਰ ਆਈ ਤੇ ਮਗਰ ਕੱਟਾ ਆ ਗਿਆ। ਕਾਹ ਦਿਨਾਂ ਦੀ ਸੂਈ ਵੀ ਆ ਇਹ?
ਉਹ ਕੱਲ ਸੂਈ ਹੈ ਜੀ।
ਕੱਲ ਸੂਈ ਆ, ਬੌਲਾ ਕਿੰਨਾ ਦੱਸਿਆ ਸੀ?
ਬੋਲਾ 9 ਜਾਂ 10 ਲੀਟਰ ਹੁਣ ਹੋਊਗਾ, 2 ਲੱਖ ਚਵਾ ਕੇ ਦੇਵਾਂਗੇ।
ਤੇ ਦੁੱਧ ਹਾਈਐਸਟ ਦੁੱਧ ਕਿੰਨਾ ਕੱਢ ਦੂਗੀ ਜੋ ਤਿਆਰ ਹੋ ਗਈ?
ਤਿਆਰ ਹੋ ਗਈ ਤਾਂ ਉਹਦੀ 15 ਲੀਟਰ ਕੱਢੂਗੀ।
ਦੋਨੇ ਝੋਟੀਆਂ ਸੀ, ਦੋਨੇ ਤੁਹਾਨੂੰ ਦਿਖਾ ਦਿਆਂ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਨੇੜੇ ਬਾਈ ਦੇ ਭਦੌੜ। ਨੰਬਰ ਫੇਰ ਬੋਲਦੇ ਵੀਰੇ।
9153 ਵੀਰੇ 58371।
ਓਕੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।